ਅੱਜ ਮਿੱਤਰੋ ਖੜੇ ਆ ਮੋਗੇ ਮੰਡੀ ਤੇ ਖੜੇ ਆ, ਤੁਹਾਡੇ ਵਾਸਤੇ ਨਾ ਚਾਰ ਟਰੈਕਟਰ ਲੈ ਕੇ ਆਏ ਆ ਜੀ। ਇੱਕ ਮਹਿੰਦਰਾ ਫਾਰਮ ਟਰੈਕ ਸਵਰਾਜ ਤੇ ਇੱਕ ਮਹਿੰਦਰਾ ਮਾਲਕ ਆਪਣੇ ਕੋਲੇ, ਲੈਣੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਕੀ ਹਾਲ ਆ ਵੀਰੇ? ਹੋ ਠੀਕ ਆ ਜੀ?
ਸਾਰੇ ਵਧੀਆ ਬਾਈ, ਤੁਸੀਂ ਦੱਸੋ?
ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ, ਤੁਸੀਂ ਸਾਡੇ ਕੋਲੇ ਪਹੁੰਚੇ ਆ।
ਠੀਕ ਆ ਬਾਈ ਜੀ।
ਤੇ ਸਾਰੇ ਮਿੱਤਰਾਂ ਨੂੰ, ਯਾਰਾਂ ਦੋਸਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਅੱਜ ਆਪਾਂ ਚਾਰ ਨਗ ਵਿਖਾਉਣੇ ਆ।
ਹਾਂਜੀ, ਚਾਰ ਨਗ ਆ ਵੀਰੇ ਜੀ।
ਠੀਕ ਆ, ਸਾਰਿਆਂ ਤੋਂ ਪਹਿਲਾਂ ਬਾਈ ਜਿਹੜਾ ਮਹਿੰਦਰਾ ਚਾਰ ਸੌ ਪਚੱਤਰ ਡੀ ਆਈ, ਇਹ ਮਾਡਲ ਕਿਹੜਾ?
ਇਹ ਮਾਡਲ ਜੀ ਉੱਨੀ ਸੌ ਅਠਾਨਵੇਂ ਮਾਡਲ ਆ ਵੀਰੇ।
ਠੀਕ ਹੈ ਜੀ, ਉੱਨੀ ਸੌ ਅਠਾਨਵੇਂ ਮਾਡਲ ਆ, ਨੰਬਰ ਪੰਜਾਹ ਵਾ।
ਹਾਂ, ਪੰਜਾਬ ਦਾ ਨੰਬਰ ਆ ਬਾਈ, ਆਈਡੀ ਪ੍ਰੂਫ ਨਾਲ ਮਿਲੂਗਾ ਜੀ।
ਠੀਕ ਆ, ਪੰਜਾਬ ਦਾ ਪੰਜਾਬ ਦਾ ਨੰਬਰ ਆ। ਗੱਲ ਕਰੀਏ ਬਾਈ ਜੀ ਟਾਇਰਾਂ ਦੀ, ਮੂਹਰਲੇ ਟਾਇਰ ਕਿੰਨੇ ਪਰਸੈਂਟ ਆ?
ਟਾਇਰ ਬਾਈ ਗੁੱਡੀਅਰ ਕੰਪਨੀ ਦੇ ਆ, ਜਮਾਂ ਨਵੇਂ ਟਾਇਰ ਆ ਗੁੱਡੀਅਰ ਕੰਪਨੀ ਦੇ।
ਠੀਕ ਆ, ਮਗਰਲੇ ਟਾਇਰਾਂ ਦੀ ਗੱਲ।
ਹਾਂ, ਮਗਰਲੇ ਟਾਇਰ ਵੀ ਬਾਈ ਕੰਪਨੀ ਦੇ ਆ, ਸੀਏਟ ਕੰਪਨੀ ਦੇ ਜਮਾਂ। ਇਹ ਐਂ ਲੈ ਲਈ ਪਚਾਨਵੇਂ ਪੈਸੇ ਟਾਇਰ ਪਏ ਆ ਯਾਰ।
ਠੀਕ ਆ, ਆਹ ਸ਼ੋਅ ਦਾ ਵਿਖਾਈ ਬਾਈ, ਰੰਗ ਪੇਂਟ ਕਿਵੇਂ ਆ?
ਸ਼ੋਅ ਦਾ ਬਾਈ ਰੰਗ ਪੇਂਟ ਜੋ ਹੈਗਾ ਕਿਤੋਂ ਲਿਆ ਜਾਂ ਬੱਗਾ ਨਿਕਲਿਆ, ਰੀਜਨਲ ਆ ਸਾਰਾ। ਚਾਰ ਸੌ ਪਚੱਤਰ, ਹਾਂ, ਚਾਰ ਸੌ ਪਚੱਤਰ ਡੀ ਆਈ।
ਚਾਰ ਸੌ ਪਚੱਤਰ ਡੀ ਆਈ। ਠੀਕ ਆ,
ਚਾਰੇ ਟਾਇਰ ਆਏ ਗਾਹਕ ਮੰਨ ਕੇ ਆਵੇ ਮੇਰੇ ਕੋਲੇ ਪਚਾਨਵੇਂ ਪੈਸੇ ਟਾਇਰ ਆ ਟਰੈਕਟਰ ਤੇ।
ਠੀਕ ਆ, ਸਾਰਾ ਰੀਜਨਲ ਆ ਬਾਈ।
ਹਾਂ, ਸਾਰਾ ਰੀਜਨਲ ਆ ਬਾਈ ਜੀ।
ਮਗਰੋਂ ਵਿਖਾ ਦੀ ਟਰੈਕਟਰ ਆ।
ਵੱਡੀ ਬੈਟਰੀ ਆ ਕੰਪਨੀ ਦੀ, ਵਿੱਚ ਸੈਲਫ ਸਟਾਰਟ ਆ। ਮਗਰਾੜਾਂ ਦੀ ਜੋੜੀ ਨਵੀਂ ਲੱਗੀ ਆ।
ਠੀਕ ਆ ਬਾਈ ਜੀ।
ਜਿਹੜੇ ਆ ਵੱਡੇ ਮਗਰਾੜ ਆ, ਇਹ ਨਵੇਂ ਲੱਗੇ ਹੋਏ ਆ ਬਾਈ, ਵਧੀਆ ਕੰਪਨੀ ਦੇ।
ਹਾਂ ਬਾਈ, ਠੀਕ ਆ,
ਤੇ ਡੰਡਾ ਫੱਟੀ ਸਾਰਾ ਕੁਝ ਨਾਲ ਆ, ਛਤਰੀ ਵਗੈਰਾ, ਠੀਕ ਆ।
ਸਾਰਾ ਸਮਾਨ ਸਾਰਾ ਸਮਾਨ ਜਾਨੀ ਕਿ ਨਾਲ ਆ,
ਹਾਂ, ਤੇ ਕਿੱਲੀ ਕਿੱਲੀ ਵਾਲੀ ਹੁੱਕ ਲੱਗੀ ਆ ਬਾਈ ਤਾਂ ਠਾਂ ਵਾਲੀ ਇਹ।
ਐਡਜਸਟੇਬਲ ਹੁੱਕ ਆ।
ਹਾਂ,
ਗੱਲ ਹੁਣ ਮੇਨ ਕਰੀਏ ਇੰਜਨ ਗੇਅਰ ਦਾ ਜੀ, ਇੰਜਨ ਗੇਅਰ।
ਇੰਜਨ ਗੇਅਰ ਦੀ ਤਾਂ ਬਾਈ ਆਪਣੀ ਇਹ ਗਾਰੰਟੀ ਆ ਵੀਰੇ ਵੀ ਗਾਹਕ ਮੇਰੇ ਕੋਲੇ ਜੇ ਕੋਈ ਤੇਰੀ ਐਡ ਤੇ ਚੱਲ ਕੇ ਆਉਂਦਾ, ਮੇਰੇ ਨਾਲ ਸੌਦਾ ਨਾ ਕਰੇ।
ਹਾਂਜੀ, ਠੀਕ ਆ ਬਾਈ, ਠੀਕ ਆ,
ਪਹਿਲੋਂ ਬੰਦਾ ਕਹਿੰਦੇ ਮੈਂ ਵਾਹੁਣਾ, ਇੰਜਨ ਗੇਅਰ ਦੀ ਤਾਂ ਬਾਈ ਅਨਮੋਲ ਆਪਾਂ ਇੰਨੀ ਗਾਰੰਟੀ ਦੇ ਦਾਂਗੇ, ਬਿਨਾਂ ਸਾਈ ਤੋਂ ਦੋ ਕਿੱਲੇ ਵਾਹਣੋਂ ਵਾਲੇ ਪਲਾਂ ਦੀ ਯਾਰ।
ਠੀਕ ਆ ਵੀ ਸਾਈ ਵੀ ਫੇਰ ਦੇ ਪਹਿਲਾਂ ਵਾਵੇ ਪਹਿਲਾਂ।
ਫਿਰ ਸਾਈ ਵੀ ਫੇਰ ਕਰ ਲੈ ਯਾਰ ਭਲਾ ਵਾਲੇ। ਹਿੱਸੇ ਦਾ ਕੰਮ ਬਾਈ ਸਾਰਾ ਨਵਾਂ ਹੋਇਆ, ਦੇਖ ਲਾ ਐਂਡ ਚਾਰੇ।
ਠੀਕ ਆ ਬਾਈ,
ਤੇ ਬੰਦਾ ਕੋਈ ਸਾਬਤ ਕਰਦੇ ਆ ਕੇ ਵੀ ਇਹਦੇ ਆਪਾਂ ਸੈਂਟਰ ਪੈਨ ਸਾਰਾ ਕੁਝ ਕੱਢ ਕੇ, ਇਹ ਨਹੀਂ ਵੀ ਆਪਾਂ ਉਹ ਗਲੀਸ ਕੀਤਾ ਇਹ ਇਕੱਲੇ ਕੱਢ ਕੇ, ਜੋ ਇਹਦੇ ਬੋਸ਼ ਲੱਗਦੇ ਸੀ ਸਾਰੇ ਪਿੱਤਲ ਦੇ ਬੋਸ਼ ਆਪਾਂ ਸੈਂਟਰ ਪੈਨ ਤੋਂ ਲੈ ਕੇ ਹਿੱਸੇ ਦਾ ਕੰਮ ਜਮਾ ਨਵਾਂ ਹੋਇਆ ਵਾ ਟਰੈਕਟਰ ਦਾ।
ਠੀਕ ਆ ਵੀ ਟਰੈਕਟਰ ਵੀ ਬਾਈ ਜਾ ਕੇ ਜੋੜਨਾ ਹੀ ਆ, ਆਪਣੇ ਕੋਲੇ ਕੰਮ ਲੈਣ ਵਾਲਾ ਬੰਦਾ ਆਵੇ।
ਕੰਮ ਕੰਮ ਲੈਣ ਵਾਲਾ ਗਾਹਕ ਆਵੇ ਅਨਮੋਲ, ਬਸ ਵੀ ਜਿਹੜੀ ਗੱਲ ਵੱਡੀ ਆ, ਸਲੈਂਸਰ ਵਗੈਰਾ ਨਵੇਂ ਮਾਡਲ ਵਾਲਾ ਲੱਗਿਆ ਹੋਇਆ, ਠੀਕ ਆ।
ਠੀਕ ਆ ਬਾਈ,
ਸਟੀਅਰਿੰਗ ਵੀਲ ਆ, ਇਹ ਵੀ ਨਵੇਂ ਮਾਡਲ ਵਾਲਾ ਪਾਇਆ। ਮਗਰਾੜਾਂ ਦੀ ਜੋੜੀ ਆਪਾਂ ਦੱਸਤੀ ਗਾਹਕ ਨੂੰ, ਇਹ ਨਵੇਂ ਮਗਰਾੜ ਲਾ ਕੇ ਪੇਂਟ ਹੋਏ ਵੇ ਆ, ਚਿਰਦੇ ਹੋਏ ਆ, ਇਹ ਵੀ ਫਿੱਕੇ ਪਏ ਪਏ ਆ।
ਵੀ ਹੋਰ ਠੀਕ ਆ ਵੀ ਬਾਕੀ ਸਾਰਾ ਰੀਜਨਲ ਆ।
ਵੀ ਮਗਰਾੜਾਂ ਦੀ ਜੋੜੀ ਆਹ ਨਵੀਂ ਚੜੀ ਵੀ ਆ।
ਠੀਕ ਆ, ਹੁਣ ਆਪਾਂ ਮੇਨ ਗੱਲ ਕਰਦੇ ਆ ਇਹਦੀ ਰੇਟ ਕੀ, ਇਹਦਾ ਟਰੈਕਟਰ ਦਾ ਰੇਟ ਆ
ਹਾਂ, ਰੇਟ ਤਾਂ ਬਾਈ ਜੀ ਅਨਮੋਲ ਅਠਾਨਵੇਂ ਮਾਡਲ ਦਾ ਰੇਟ ਤਾਂ ਆਪਣਾ ਲਾਇਆ ਵਾ ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਿਆ।
ਉਹ ਬਾਈ ਚੈੱਕ ਕਰਾ ਦੀ, ਮੰਡੀ ਦਾ ਰੇਟ ਆ ਇੱਕ ਲੱਖ ਪਚਾਸੀ ਹਜ਼ਾਰ ਰੁਪਈਆ।
ਹਾਂ, ਰੇਟ ਚੈੱਕ ਕਰਾ ਦੇ, ਇੱਕ ਲੱਖ ਪਚਾਸੀ ਹਜ਼ਾਰ ਰੁਪਿਆ ਰੇਟ ਆ ਆਪਣਾ।
ਠੀਕ ਆ ਬਾਈ,
ਜੇ ਕੋਈ ਗਾਹਕ ਤੇਰੀ ਐਡ ਤੇ ਆਪਣੇ ਕੋਲੇ ਚੱਲ ਕੇ ਪਹੁੰਚਦਾ, ਠੀਕ ਆ, ਇੱਕੋ ਹੀ ਤੇਰੇ ਆਪਾਂ ਮੂੰਹ ਨੂੰ ਇੱਕ ਲੱਖ ਤੇ ਸੱਤਰ ਹਜ਼ਾਰ ਦਾ ਰੇਟ ਦੇ ਦੂੰਗਾ।
ਠੀਕ ਆ ਬਾਈ, ਠੀਕ ਆ ਬਾਈ, ਵੀ ਪੰਦਰਾਂ ਹਜ਼ਾਰ ਦਾ ਮਾਣ ਤਾਣ ਸਿੱਧਾ।
ਪੰਦਰਾਂ ਹਜ਼ਾਰ ਰੁਪਏ ਦਾ ਤੇਰੇ ਤੇਰੀ ਐਡ ਤੇ ਡਿਸਕਾਊਂਟ ਦੇਤਾ ਆਪਾਂ।
ਠੀਕ ਆ ਵੀ ਟਰੈਕਟਰ,
ਇੰਜਨ ਗੇਅਰ ਦੀ ਅਨਮੋਲ ਮੇਰੀ ਆ ਟਰੈਕਟਰ ਦੀ ਫੁੱਲ ਗਾਰੰਟੀ ਆ, ਕਾਗਜ਼ਾਂ ਪੱਤਰਾਂ ਦੀ ਇੰਜਨ ਗੇਅਰ ਦੀ।
ਠੀਕ ਆ ਬਾਈ, ਸੁੱਕਾ ਟਰੈਕਟਰ ਆ ਬਾਈ, ਤਰਲੋਕ ਜਮਾਂ ਵਿਖਾ ਦੀ।
ਮੈਂ ਨਾ ਬਾਈ ਵਾਹੇ ਤੋਂ ਵੀ ਐਂ ਰਹੂਗਾ ਯਾਰ, ਵਾਹੇ ਤੋਂ ਵੀ ਐਂ ਰਹੂਗਾ ਸੁੱਕਾ ਯਾਰ।
ਠੀਕ ਆ ਵੀ ਪਹਿਲਾਂ ਵਾਲੇ ਸੌਦਾ ਵੀ ਫੇਰ ਲਾਵੇ ਆਪਣੇ ਨਾਲ।
ਹਾਂ, ਮੈਂ ਨਾ ਬਾਈ ਮੇਰੇ ਨਾਲ ਸਾਈ ਵੀ ਨਾ ਦੇਵੇ ਯਾਰ ਗਾਹਕ, ਪਹਿਲੋਂ ਵਾਹਵੇ ਫੇਰ ਸੌਦਾ ਲਾਵੇ ਯਾਰ।
ਠੀਕ ਆ, ਠੀਕ ਆ ਬਾਈ ਜੀ। ਇੱਧਰ ਆ ਗਿਆ ਜੀ ਫਾਰਮ ਟਰੈਕ ਸੱਠ, ਇਹ ਕਿਹੜਾ ਮਾਡਲ ਆ ਬਾਈ?
ਹਾਂ, ਇਹ ਬਾਈ ਜੀ ਨੜਿਨਵੇਂ ਮਾਡਲ ਦਾ ਜੀ,
ਠੀਕ ਆ, ਨੜਿਨਵੇਂ ਮਾਡਲ ਆ, ਨੰਬਰ ਪੰਜਾਹ ਆ।
ਨੰਬਰ ਪੰਜਾਬ ਦਾ, ਪਹਿਲੀ ਪਾਰਟੀ ਦਾ, ਪੀਬੀ ਸਤਾਈ ਜੀ।
ਠੀਕ ਆ ਜੀ, ਟਾਇਰਾਂ ਦੀ ਗੱਲ ਕਰੀਏ ਬਾਈ।
ਟਾਇਰਾਂ ਦੀ ਗੱਲ ਕਰਕੇ ਮੂਹਰਲੇ ਟਾਇਰ ਨੱਬੇ ਪੈਸੇ, ਮਗਰਲੇ ਟਾਇਰਾਂ ਦੀ ਗੱਲ ਕਰਕੇ ਸਹੀ ਪੈਂਹਠ ਪੈਸੇ ਟਾਇਰ ਆ।
ਠੀਕ ਆ, ਸ਼ੋਅ ਦਾ ਬਾਈ ਰੰਗ ਪੇਂਟ।
ਸੋ ਦਾ ਬਾਈ ਸਾਰਾ ਰੀਨਲ ਆ, ਜੋ ਬੱਗਾ ਕਿਤੋਂ ਨਿਕਲਿਆ ਨਿਕਲਿਆ, ਪਰ ਰੀਜਨਲ ਸਾਰਾ ਬਾਈ ਅਨਮੋਲ ਵੀਰੇ ਵੇਖੀ ਆ ਜੋ ਕਿਤੇ ਕੰਪਨੀ ਦੀਆਂ ਮੋਹਰਾਂ, ਨੰਬਰ ਪਲੇਟਾਂ ਸਾਰਾ ਕੁਝ ਨਾਲ ਦਾ, ਰੇਡੀਏਟਰ ਨਾਲ ਦਾ ਹਜੇ।
ਠੀਕ ਆ ਬਾਈ। ਸੁੱਕਾ ਟਰੈਕਟਰ ਆ ਜਿਵੇਂ ਕਹਿ ਦਈਏ।
ਆ ਮੋਹਰ ਬਾਈ ਚੈੱਕ ਕਰਾਈ ਕੈਮਰਾ ਮਾਰ ਕੇ, ਨਾਲ ਦੀ ਮੋਹਰ ਆ ਹਜੇ ਰੇਡੀਏਟਰ ਦੀ ਯਾਰ।
ਠੀਕ ਆ ਬਾਈ। ਠੀਕ ਆ ਵੀ ਟਰੈਕਟਰ ਸਾਰਾ ਸੁੱਕਾ, ਰੰਗ ਪੇਂਟ ਦਾ ਇਹ ਰੀਜਨ ਵਾਲਾ ਬਾਈ ਜੀ।
ਹਾਂ ਬਾਈ, ਸਾਰੀ ਫੁੱਲ ਗਾਰੰਟੀ ਅਨਮੋਲ। ਇਹ ਟਰੈਕਟਰ ਤੇ ਗਾਹਕ ਕੋਈ ਗਾਹਕ ਆ ਕੇ ਕੋਈ ਸਾਬਤ ਕਰਦੇ ਵੀ ਟਰੈਕਟਰ ਤੇ ਰੰਗ ਵੱਜਿਆ, ਟਰੈਕਟਰ ਫ੍ਰੀ ਦੇ ਦਾਂਗੇ ਆਪਾਂ ਯਾਰ।
ਆ ਬਾਈ ਰਿਮਾ ਰੁਮਾ ਦਾ ਚੈੱਕ ਕਰਾ ਦੀ ਯਾਰ, ਟਰੈਕਟਰ ਬਹੁਤ ਸਾਫ ਆ। ਹਾਂ ਬਾਈ।
ਹੋਰ ਦਾ ਹਾਂ, ਮਗਰਾੜ ਹਜੇ ਤੱਕ ਅਨਮੋਲ ਨਾਲ ਦੇ ਬੇਦਾਗ ਮਗਰਾੜ ਆ ਏਜੰਸੀ ਦੇ, ਕਿਤੋਂ ਰਿਪੇਅਰ ਨਹੀਂ ਹੋਏ ਮਗਰਾੜ ਹਜੇ ਤੱਕ, ਨਾਲ ਦੇ ਮਗਰਾੜ ਸ਼ੀਸ਼ੇ ਵਰਗੇ ਪਏ ਆ।
ਠੀਕ ਆ ਵੀ ਆਪਾਂ ਇੰਨੀ ਗਾਰੰਟੀ ਦੇਤੀ ਆ। ਠੀਕ ਆ ਬਾਈ ਜੀ। ਠੀਕ ਆ ਬਾਈ। ਸੋ ਨਾਗ ਪੂਰੇ ਬਾਈ ਜੀ।
ਨਾਗ ਬਾਈ, ਡੰਡਾ ਫੱਟੀ, ਛਤਰੀ ਸਭ ਕੁਝ, ਡੈਕ ਚੈੱਕ ਕਰਾ ਦੇ, ਪੂਰਾ ਮਹਿੰਗਾ ਡੈਕ ਲੱਗਿਆ, ਪੂਰੀ ਧਮਕ ਧੁਮਕਾ ਕਾਰ ਵਾਲੀ ਕਿੱਟ ਆ, ਐਂ ਦੇ ਦਾਂਗੇ ਆਪਾਂ ਨਾਲ ਸਾਰਾ ਕੁਝ।
ਠੀਕ ਆ ਵੀ ਜਿਵੇਂ ਆਪਾਂ ਵੀਡੀਓ ਵਿੱਚ ਸਮਾਨ ਵਿਖਾਇਆ ਵੀ ਆਪਾਂ ਆਈ ਸਮਾਨ ਦੇਵਾਂਗੇ
ਹਾਂ ਆਈ ਆਈ ਬਾਈ ਸਾਰਾ। ਇੱਕ ਵਾਰੀ ਮੇਰਾ ਵੀਰ ਕੈਮਰਾ ਮਾਰ ਕੇ ਬਾਡੀ ਲਾਈਨ ਚੈੱਕ ਕਰਾ ਦੂ ਟਰੈਕਟਰ ਦੀ ਵੀ ਵਾਕਈ ਨਵਾਂ ਯਾਰ।
ਬਾਈ, ਚੈੱਕ ਕਰਾ ਦੀ। ਠੀਕ ਆ।
ਲਿਫਟ ਪੰਪ ਨਵਾਂ ਲੱਗਿਆ ਕੱਲਾ ਟਰੈਕਟਰ ਦਾ, ਤੇ ਅਲਟੀਨੇਟਰ ਵੱਡਾ ਲੱਗਿਆ ਵਾ ਵਾ ਨੱਬੇ ਰੁਪਏ ਵਾਲਾ।
ਪੂਰਾ ਲੈਫਟ ਪੰਪ ਨਵਾਂ ਲੱਗਿਆ ਹੋਇਆ।
ਤੇ ਮੁਗਲੈਲ ਦੀਆਂ ਸਰਵਿਸਾਂ ਆਪਣੀਆਂ ਬਾਈ, ਮੈਂ ਆਪ ਅੱਗੇ ਵੀ ਐਡ 'ਚ ਬੋਲਦਾ ਹੁੰਨਾ, ਸਾਰੇ ਟਰੈਕਟਰਾਂ ਦੀਆਂ ਆਪਣੀਆਂ ਮੁਗਲੈਲ ਦੀਆਂ ਸਰਵਿਸਾਂ ਨਵੀਆਂ ਹੁੰਦੀਆਂ।
ਠੀਕ ਆ, ਨੱਬੇ ਐਂਪੀਅਰ ਵਾਲਾ। ਹਾਂ ਬਾਈ,
ਆਹ ਦੇਖ ਲਓ, ਮੁਗਲੈਲ ਫਿਲਟਰ, ਲੈਫਟ ਵਾਲਾ ਫਿਲਟਰ ਇਹ ਆਪਣੇ ਚੇਂਜ ਕਰੇ ਹੁੰਦੇ ਆ ਬਾਈ।
ਵੀ ਨਵੇਂ ਪਾਏ ਵੇ ਆ,
ਵੀ ਬੰਦਾ ਯਾਰ ਮੇਰੇ ਕੋਲੇ ਉਹੀ ਆਵੇ ਬੰਦੇ ਨੇ ਜਿਹਨੇ ਕੰਮ ਲੈਣਾ ਬਸ।
ਜਿਹਨੇ ਕੰਮ ਲੈਣਾ, ਵਾਹ ਕੇ ਚਲਾਉਣ ਵਾਲਾ ਬੰਦਾ ਆਵੇ।
ਮੈਂ ਨਾ ਵੀ ਬਾਈ ਫੁੱਲ ਗਾਰੰਟੀ ਆ, ਟਰੈਕਟਰ ਚਿੱਪ ਵਾਲੀ ਕਾਪੀ ਆ ਇਹਦੀ।
ਠੀਕ ਆ ਬਾਈ, ਇੱਧਰ ਮਾਰੀ ਕੈਮਰਾ। ਦੋ ਪੰਦਰਾਂ ਡਿਮਾਂਡ ਕਰਦੇ ਬਾਈ ਹੋਣੀ, ਤੇ ਬਾਈ ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ ਆਪਣੀ ਵੀਡੀਓ ਤੇ ਕੀ ਮਾਨਤਾਨ।
ਹਾਂ, ਇਹਦੀ ਇਹਦੀ ਬਾਈ ਜੀ ਇੱਕ ਵੱਡੀ ਗੱਲ ਹੈ, ਚਿੱਪ ਵਾਲੀ ਕਾਪੀ ਹੈ ਟਰੈਕਟਰ ਦੀ ਯਾਰ।
ਠੀਕ ਆ ਬਾਈ।
ਹਾਂ, ਚਿੱਪ ਵਾਲੀ ਕਾਪੀ ਆ। ਜੇ ਕੋਈ ਤੇਰੀ ਐਡ ਤੇ ਮੇਰੇ ਕੋਲੇ ਗਾਹਕ ਆਉਂਦਾ, ਦੋ ਪੰਦਰਾਂ ਰੇਟ ਆ ਮੇਰਾ, ਪੰਦਰਾਂ ਹਜ਼ਾਰ ਅਨਮੋਲ ਉਤਲਾ ਡਾ ਦੇ, ਦੋ ਲੱਖ ਦਾ ਰੇਟ ਦੇ ਦੋ।
ਠੀਕ ਆ। ਠੀਕ ਆ ਬਾਈ। ਦੋ ਲੱਖ ਰੁਪਏ ਦਾ ਫਾਰਮ ਟਰੈਕ ਸੱਠ ਨੜਿਨਵੇਂ ਮਾਡਲ ਚਿੱਪ ਵਾਲੀ ਕਾਪੀ ਵਾਲਾ ਟਰੈਕਟਰ ਲਿਆ ਸਕਦੇ ਹੋ।
ਹਾਂ ਹਾਂਜੀ ਵੀਰ ਜੀ, ਹਾਂਜੀ, ਸੁੱਕਾ ਟਰੈਕਟਰ ਪੂਰਾ ਜੀ।
ਸੁੱਕਾ ਟਰੈਕਟਰ ਆ। ਤੇ ਅੱਗੇ ਆ ਗਿਆ ਬਾਈ ਜੀ ਪੈਂਤੀ ਸਵਰਾਜ ਸੱਤ ਸੌ ਪੈਂਤੀ ਐਫ ਈ ਟਰੈਕਟਰ ਆ ਬਾਈ ਜੀ।
ਹਾਂ, ਇਹਦਾ ਮਾਡਲ ਹੀ ਅਨਮੋਲ ਅਠਾਨਵੇਂ ਆ, ਠੀਕ ਆ।
ਮਾਡਲ ਕਿਹੜਾ ਸਾਰਿਆਂ ਤੋਂ ਪਹਿਲਾਂ? ਮਾਡਲ ਭਲਾ ਬਾਈ ਅਠਾਨਵੇਂ ਆ, ਪਰ ਕੰਡੀਸ਼ਨ ਪੰਜ ਛੇ ਮਾਡਲ ਨਹੀਂ।
ਤੇ ਪਰ ਮੈਂ ਨਾ ਬਾਈ ਅਨਮੋਲ ਕਿਹੜੇ ਪੰਜ ਛੇ ਮਾਡਲ ਦੀ ਯਾਰ, ਪੰਦਰਾਂ ਮਾਡਲ ਦੇ ਆ, ਚਿੱਟਾਂ ਵੀ ਨਹੀਂ ਹੁੰਦੀਆਂ ਜਿਹੜਾ ਕਿਰਾਏ ਤੇ ਚੱਲ ਜੇ।
ਠੀਕ ਆ ਬਾਈ,
ਆਹ ਵੇਖ ਲਓ, ਸੈਲਫ ਦੇ ਨਿਉਂਦੇ ਹੁੰਦੇ ਆ ਰਬੜਾਂ ਅਜੇ ਏਜੰਸੀ ਦੀਆਂ ਨਾਲ ਦੀਆਂ ਹਜੇ।
ਉਹ ਓਰੀਜਨਲ ਆ ਹਜੇ।
ਮਾਡਲ ਹੀ ਅਠਾਨਵੇਂ ਆ, ਕੰਡੀਸ਼ਨ ਟਰੈਕਟਰ ਦੀ ਪੰਦਰਾਂ ਮਾਡਲ ਜਿੰਨੀ ਪਈ ਆ ਇਹਦੀ।
ਅਠਾਨਵੇਂ ਮਾਡਲ ਆ, ਨੰਬਰ ਪੰਜਾਹ ਆ।
ਪੰਜਾਬ ਦਾ ਬਾਈ, ਪੰਜਾਬ ਦਾ ਪ੍ਰੂਫ ਵਗੈਰਾ ਸਾਰਾ ਕੁਝ ਮਿਲੂਗਾ।
ਮੂਹਰਲੇ ਟਾਇਰਾਂ ਦੀ ਗੱਲ ਕਰੀਏ।
ਮੂਹਰਲੇ ਟਾਇਰ ਬਾਈ ਕੰਪਨੀ ਦੇ ਜੇਕੇ ਸੋਨਾ ਦੇ ਟਾਇਰ ਹੈਗੇ ਆ ਪਚਾਸੀ ਤੋਂ ਨੱਬੇ ਪੈਸੇ।
ਠੀਕ ਆ। ਆ ਰੰਗ ਪੇਂਟ ਬਾਈ ਸਾਰਾ।
ਮੈਂ ਨਾ ਵੀ ਰੰਗ ਪੇਂਟ ਦੀ ਬਾਈ ਆਪਣੀ ਫੁੱਲ ਗਾਰੰਟੀ ਆ, ਗਾਹਕ ਕਿਤੇ ਸਾਬਤ ਕਰਦੇ ਵੀ ਇੱਥੇ ਟਰੈਕਟਰ ਤੇ ਰੰਗ ਵੱਜਿਆ, ਆਪਣੀ ਗਾਰੰਟੀ ਹੋਊਗੀ।
ਠੀਕ ਆ ਬਾਈ, ਸਾਰਾ ਸੁੱਕਾ ਟਰੈਕਟਰ ਆ।
ਹਾਂ, ਹਜੇ ਤੱਕ ਬਾਈ ਅਨਮੋਲ ਕਟਾਈ ਐਂਡ ਵੇਖੀ ਹੁੰਦੇ ਆ, ਨਾਲ ਦੇ ਕਟਾਈ ਐਂਡ ਪਏ ਆ ਹਜੇ।
ਠੀਕ ਆ ਬਾਈ।
ਤੇ ਆਹ ਸੀਲ ਚੈੱਕ ਕਰਾਈ ਵੀਰੇ ਕੈਮਰਾ ਮਾਰ ਕੇ ਮਾੜਾ ਜਿਹਾ। ਆਹ ਦੇਖੋ, ਕੰਪਨੀ ਦੀ ਸੀਲ ਆ ਇਹ, ਕੋਈ ਦੁਬਾਰੇ ਸੀਲ ਨਹੀਂ ਲੱਗੀ ਇਹ।
ਇਹ ਠੀਕ ਆ
ਕੰਪਨੀ ਦੀਆਂ ਸੀਲਾਂ ਟਰੈਕਟਰ ਦੇ ਉਵੇਂ ਪੈਂਦਾ, ਤਾਰਾਂ ਵਾਲੀਆਂ ਸੀਲਾਂ ਹਜੇ।
ਬਾਈ, ਤਰਲੋਕ ਅੰਦਰੋਂ ਵਿਖਾ ਦੀ, ਟਰੈਕਟਰ ਬਹੁਤ ਸਾਫ ਆ।
ਉੱਤੋਂ ਬਾਈ ਆ ਸ਼ੋ ਸ਼ੂ ਦਿਖਾ ਦੇ, ਚੈੱਕ ਕਰਾ ਦੇ ਯਾਰ, ਜਮਾਂ ਨਵਾਂ ਟਰੈਕਟਰ ਕੋਰਾ ਜਿਹਨੂੰ ਕਹਿ ਦਈਏ ਯਾਰ ਆਪਾਂ।
ਠੀਕ ਆ।
ਹਾਂ, ਤਾਰੇ ਮਾਰਾ ਚੈੱਕ ਕਰਾ ਦੇ ਕੈਮਰਾ ਮਾਰ ਕੇ।
ਮਗਰਲੇ ਟਾਇਰ ਬਾਈ ਅੱਧੇ ਕਾ ਹਨਾ।
ਮਗਰਲੇ ਟਾਇਰ ਦੇ ਬਾਈ ਸਹੀ ਪੰਤਾਲੀ ਪੈਸੇ, ਐਵੇਂ ਆਪਾਂ ਝੂਠ ਮਾਰ ਕੇ ਗਾਹਕ ਨੂੰ ਨਹੀਂ ਸੱਦਣਾਗਾ।
ਹਾਂ ਠੀਕ ਆ ਬਾਈ।
ਇਹ ਤੇਰਾਂ ਦੇ ਟਾਇਰ ਪਾਏ ਹੋਏ ਵੀਰੇ, ਤੇਰਾਂ ਦੇ ਟਾਇਰ ਆ।
ਠੀਕ ਆ। ਰੈਮਾ ਰੂਮਾ ਦਾ ਬਾਈ ਚੈੱਕ ਕਰਾ ਦੀ, ਪੂਰਾ ਸਾਫ ਟਰੈਕਟਰ।
ਹਾਂ, ਮਗਰੋਂ ਚੈੱਕ ਕਰਾ ਦੇ ਯਾਰ, ਮੈਂ ਨਗ ਨੂਗ ਸਾਰੇ ਏਜੰਸੀ ਦੇ ਉਵੇਂ ਨਾਲ ਦੇ, ਇੰਡੀਕੇਟਰ ਆਹ ਹਜੇ ਇੰਡੀਕੇਟਰ ਬਾਈ ਨਾਲ ਦੇ ਹੁੰਦੇ ਆ, ਨਹੀਂ ਆਉਂਦੇ, ਇਹ ਏਜੰਸੀ ਦੇ ਇੰਡੀਕੇਟਰ ਆ ਇਹ ਨਾਲ ਦੇ।
ਠੀਕ ਆ ਬਾਈ। ਠੀਕ ਆ, ਸਮਾਨ ਬਾਈ ਆਪਣਾ ਪੂਰਾ ਹੀ ਆ ਨਾ?
ਹਾਂ, ਸਮਾਨ ਬਾਈ ਡੰਡਾ, ਫੱਟੀ, ਛਤਰੀ, ਜੋ ਕੁਛ ਵੀਡੀਓ ਤੇ ਤੂੰ ਦਿਖਾਤਾ ਆਹੀ ਸਮਾਨ ਮਿਲੂਗਾ ਇਹਦੇ ਨਾਲ।
ਠੀਕ ਆ। ਠੀਕ ਆ ਬਾਈ। ਪਲੇਟਫਾਰਮ ਚੈੱਕ ਕਰਾ ਦੀ ਬਾਈ, ਪੂਰਾ ਸਾਫ ਆ ਯਾਰ।
ਹਾਂ, ਇਧਰੋਂ ਵੀ ਮੇਰਾ ਵੀਰ ਮਾੜਾ ਜਿਹਾ ਕੈਮਰਾ ਮਾਰ ਕੇ ਚੈੱਕ ਕਰਾ ਦੀ ਆ ਕੇ ਵੀ ਟਰੈਕਟਰ ਦੀਆਂ ਨੰਬਰ ਪਲੇਟਾਂ ਨਾਲ ਦੀਆਂ, ਹਜੇ ਕੋਈ ਨੰਬਰ ਪਲੇਟ ਨਹੀਂ ਡਿੱਗੀ ਟਰੈਕਟਰ ਦੀ। ਨਹੀਂ ਇਹ ਮਾਡਲ ਦੀਆਂ ਪਲੇਟਾਂ ਵੀ ਡਿੱਗ ਪੈਂਦੀਆਂ, ਹਜੇ ਨਾਲ ਦੀਆਂ ਦੋਨੇ ਪਲੇਟਾਂ ਏਜੰਸੀ ਦੀਆਂ ਨਾਲ ਦੀਆਂ ਪਈਆਂ।
ਹਜੇ ਤਾਈਂ ਵੀ ਇੰਨਾ ਸੰਭਿਆ ਹੋਇਆ ਟਰੈਕਟਰ ਚਲਾਈ ਦਾ।
ਹਾਂ, ਨਵਾਂ ਕੋਰਾ ਟਰੈਕਟਰ ਯਾਰ ਅਨਮੋਲ ਵੀਰੇ।
ਤੇ ਇਹਦੀ ਕੀ ਡਿਮਾਂਡ ਰੱਖੀ ਆ?
ਹਾਂ, ਇਹਦੀ ਡਿਮਾਂਡ ਵੀਰੇ ਆਪਣੀ ਅਠਾਨਵੇਂ ਮਾਡਲ ਦੀ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਰੇਟ ਆ ਜੀ।
ਤੇ ਜਿਹੜਾ ਆਪਣੀ ਵੀਡੀਓ ਨੂੰ ਬਾਈ ਸ਼ੇਅਰ ਕਰਕੇ ਆਊਗਾ।
ਜੇ ਕੋਈ ਤੇਰੀ ਵੀਡੀਓ ਤੇ ਮੇਰੇ ਕੋਲੇ ਗਾਹਕ ਪਹੁੰਚਦਾ,
ਠੀਕ ਆ ਬਾਈ, ਇੱਕ ਪਝੱਤਰ ਡਿਮਾਂਡ ਆ।
ਇੱਕ ਪਝੱਤਰ ਡਿਮਾਂਡ ਆ, ਸੱਠ ਹਜ਼ਾਰ ਦਾ ਟਰੈਕਟਰ ਦੇ ਦੂੰਗਾ ਜਾ, ਇੱਕ ਲੱਖ ਤੇ ਸੱਠ ਹਜ਼ਾਰ ਦਾ ਟਰੈਕਟਰ ਦੇ ਦੂੰਗਾ।
ਠੀਕ ਆ ਬਾਈ। ਇੱਕ ਲੱਖ ਸੱਠ ਹਜ਼ਾਰ ਦਾ, ਪੰਦਰਾਂ ਹਜ਼ਾਰ ਦਾ ਮਾਨਤਾਨ ਇਹ ਚੋਂ।
ਪੰਦਰਾਂ ਹਜ਼ਾਰ ਰੁਪਏ ਅੱਜ ਤੈਨੂੰ ਡਿਸਕਾਊਂਟ ਸਾਰੇ ਟਰੈਕਟਰਾਂ ਚੋਂ ਹੀ ਅਨਮੋਲ।
ਠੀਕ ਆ ਬਾਈ।
ਹਾਂ
ਇੱਧਰ ਆ ਗਿਆ ਬਾਈ ਮਹਿੰਦਰਾ ਪੰਜ ਸੌ ਪਚਾਸੀ ਡੀ ਆਈ, ਇਹ ਕਿਹੜਾ ਮਾਡਲ ਆ?
ਹਾਂ, ਇਹ ਮਾਡਲ ਨੜਿਨਵੇਂ ਹੀ ਹੈ ਵੀਰੇ।
ਪੰਜਾਬ ਨੰਬਰ ਆ।
ਪੰਜਾਬ ਬਾਈ, ਪੰਜਾਬ ਨੰਬਰ ਹੀ ਟਰੈਕਟਰ ਲੈਂਦੇ ਆ ਆਪਾਂ, ਬਾਹਰ ਦਾ ਨੰਬਰ ਨਹੀਂ ਲੈਂਦੇ ਟਰੈਕਟਰ।
ਠੀਕ ਆ। ਮੂਹਰਲੇ ਟਾਇਰਾਂ ਦੀ ਬਾਈ ਗੱਲ ਕਰੀਏ।
ਮੂਹਰਲੇ ਟਾਇਰ ਗੁੱਡੀਅਰ ਕੰਪਨੀ ਦੇ ਬਾਈ ਮੰਨ ਕੇ ਚੱਲੋ ਨੱਬੇ ਪੈਸੇ ਟਾਇਰ ਹੈਗੇ ਗੁੱਡੀਅਰ ਕੰਪਨੀ ਦੇ।
ਠੀਕ ਆ। ਮਗਰਲੇ ਟਾਇਰ ਬਾਈ ਜਮਾਂ ਨਵੇਂ ਹੀ ਆ।
ਮਗਰਲੇ ਟਾਇਰ ਮੰਨ ਕੇ ਚੱਲੋ ਇਹਦਾ ਨਵੇਂ ਵਾਂਗੂ ਹੀ ਪਏ ਆ, ਇਹਨੂੰ ਪਚਾਨਵੇਂ ਪੈਸੇ ਮੰਗ ਲਓ, ਮੰਨ ਲਓ, ਪਰ ਨਵੇਂ ਵਾਂਗੂ ਹੀ ਪਿਆ ਟਾਇਰ, ਪਚਾਨਵੇਂ ਪੈਸੇ ਮੰਨ ਲਓ ਜੋੜੀ ਯਾਰ।
ਠੀਕ ਆ। ਠੀਕ ਆ।
ਮਗਰ ਰੰਗ ਪੇਂਟ ਦਾ ਬਾਈ ਸਾਰਾ ਰੀਨਲ ਆਪਣੀ ਗਾਰੰਟੀ ਹੋਊਗੀ, ਕਿਤੇ ਵੀ ਰੰਗ ਪੇਂਟ ਲੱਗਿਆ ਹੋਵੇ ਟਰੈਕਟਰ ਤੇ, ਠੀਕ ਆ।
ਰੰਗ ਪੇਂਟ ਦੀ ਗੱਲ ਕਰੀਏ ਬਾਈ। ਠੀਕ ਆ।
ਜੋ ਲੰਬਰ ਪਲੇਟਾਂ ਨਾਲ ਦੀਆਂ ਏਜੰਸੀ ਦੀਆਂ ਚੈੱਕ ਕਰਾ ਦੀ, ਸਾਰਾ ਕੁਝ ਨਾਲ ਦਾ, ਜੋ ਆ ਸਿਸਟਮ ਲੱਗਿਆ ਸਾਰਾ, ਜੋ ਛਤਰੀ ਵਗੈਰਾ ਡੈਕ ਵਗੈਰਾ ਇਹ ਚੱਲਦਾ।
ਜੋ ਪਲੇਟਾਂ ਬਲੂਟਾਂ ਨਾਲ ਆ, ਫਾਈਬਰ ਹੁੱਡ ਜਿਵੇਂ ਜਿਵੇਂ ਬਾਈ ਫਾਈਬਰ ਹੁੱਡ ਆ, ਉਹ ਐਂਪ ਲੱਗਾ, ਸਾਰਾ ਸਮਾਨ ਆਪਾਂ ਨੂੰ ਨਾਲ ਮਿਲੂਗਾ ਨਾ?
ਹਾਂ ਵੀਰੇ, ਨਾਲ ਹੀ ਦੇਵਾਂਗੇ ਜੋ ਕੁਛ ਐਡ ਤੇ।
ਆ ਬਾਈ ਤਰਲੋਕ ਚੈੱਕ ਕਰਾ ਦੀ ਮਗਰੋਂ, ਮਗਰਾੜ ਮਗਰੂੜ ਪੂਰੇ ਬੇਦਾਗ ਆ।
ਮੈਂ ਨਾ ਬਾਈ ਯਾਰ ਨਾਗ ਵੇਖ ਕਿੰਨੇ ਸੋਹਣੇ, ਹੁੱਕ ਫੱਟੀ ਡੰਡਾ ਨਾਲ ਦਾ, ਏਜੰਸੀ ਦਾ ਸਮਾਨ ਨਾਲ ਦਾ ਉਵੇਂ ਹੀ ਪਿਆ ਯਾਰ ਸਾਰਾ ਕੁਝ।
ਹਾਂ, ਵੀ ਸਾਰਾ ਸਮਾਨ ਟਰੈਕਟਰ ਦੇ ਨਾਲ ਆ।
ਹਾਂ, ਜੋ ਆ ਸਿਸਟਮ ਵਗੈਰਾ ਲੱਗਿਆ ਨਾ ਨਾਲ ਅਨਮੋਲ, ਇਹ ਆਪਾਂ ਆਈ ਦੇਵਾਂਗੇ।
ਰਿਮਾਂ ਰੁਮਾਂ ਦਾ ਯਾਰ। ਹਾਂ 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 ਬਾਈ।
ਆ ਵੀਲ ਵੇਖੀ ਬਾਈ ਦਾ ਸ਼ੌਕ ਨਾਲ ਛੋਟਾ ਵੀਲ ਪਾਇਆ ਕਟਾਈ ਵਾਲਾ, ਇਹ ਹਾਂ ਪਾਵਰ ਸਟੀਅਰਿੰਗ ਵਾਲਾ ਵੀਲ ਪਾਇਆ ਵਾ।
ਹਾਂ ਵੀ ਪਾਵਰ ਸਟੀਅਰਿੰਗ ਵਾਲਾ ਪਾਇਆ ਹੋਇਆ।
ਇਹ ਆਪਾਂ ਜੋ ਕੁਛ ਤੂੰ ਦਿਖਾਈ ਜਾਂਦਾ ਵੀਡੀਓ ਤੇ, ਇਹ ਆਈ ਮਿਲੂਗਾ ਸਾਰਾ ਕੁਝ।
ਹਾਂ, ਰਿਮਾਂ ਰੁਮਾਂ ਦਾ ਬਾਈ ਚੈੱਕ ਕਰਾ ਦੀ ਯਾਰ, ਪੂਰਾ ਸਾਫ ਆ।
ਹਾਂ, ਨਵਾਂ ਟਰੈਕਟਰ ਅਨਮੋਲ, ਕੋਰਾ ਜਮਾਂ, ਜਿਹਨੂੰ ਆਪਾਂ ਕਹਿ ਦਈਏ ਕੋਰਾ ਜਮਾਂ।
ਗੱਲ ਕਰੀਏ ਬਾਈ ਆ ਇਹਦੇ ਇੰਜਨ ਗੇਅਰ ਦੀ ਕਿਵੇਂ ਆ?
ਇੰਜਨ ਗੇਅਰ ਦੀ ਬਾਈ ਆਪਣੀ ਫੁੱਲ ਗਾਰੰਟੀ ਆ।
ਠੀਕ ਆ।
ਗਾਹਕ ਸੌਦਾ ਟੋਕਲੇ ਚਾਹੇ ਸੌਦਾ ਫੇਰ ਲਾ ਲੇ, ਪਹਿਲੋਂ ਵਾਲੇ, ਮੈਨੂੰ ਕੋਈ ਚੱਕਰ ਨਹੀਂ ਵੀਰੇ।
ਠੀਕ ਆ। ਆਹ ਰੰਗ ਪੇਂਟ ਜਿਵੇਂ ਆ ਸਾਰਾ ਹੈ ਰੀਜਨ ਵਾਲਾ।
ਵਾਹਣ ਵੇਲੇ ਇਹ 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 ਰੀਨਲ ਦੀਆਂ ਨਿਸ਼ਾਨੀਆਂ ਅਨਮੋਲ, ਇਹ ਰੀਨਲ ਦੀਆਂ ਨਿਸ਼ਾਨੀਆਂ।
ਠੀਕ ਆ।
ਗਾਹਕ ਮੈਨੂੰ ਕਹਿ ਨਹੀਂ ਸਕਦਾ ਕਿ ਵੀ ਟਰੈਕਟਰ ਤੇ ਕਿਤੇ ਟੱਚ ਹੋਈ ਵੀ ਹੈ ਸ਼ੋਅ ਦੀ।
ਠੀਕ ਆ ਬਾਈ। ਠੀਕ ਆ। ਆ ਜਿਵੇਂ ਬਾਈ ਬਾਰ ਲਾਈਟ ਲੱਗੀ ਆ, ਇਹ ਸਾਰਾ ਸਮਾਨ ਆਪਾਂ ਹੀ ਦੇਣਾ।
ਹਾਂ, ਆਈਂ ਦੇ ਦਾਂਗੇ ਅਨਮੋਲ ਵੀਰੇ, ਜੋ ਕੁਛ ਤੂੰ ਕਹਿਦਾ ਐਡ ਤੇ, ਤੇਰੀ ਐਡ ਤੋਂ ਆਪਾਂ ਸਮਾਨ ਨਹੀਂ ਲਾਉਂਦੇ ਹੁੰਦੇ ਯਾਰ, ਜੋ ਕੁਛ ਹੈਗਾ ਆਈਂ ਦਊਂਗਾ ਨਾਲ।
ਠੀਕ ਆ ਬਾਈ। ਠੀਕ ਆ। ਤੇ ਹੁਣ ਆਪਾਂ ਇਹਦੀ ਗੱਲ ਕਰੀਏ ਡਿਮਾਂਡ ਦੀ, ਇਹ ਟਰੈਕਟਰ ਦੀ ਮਹਿੰਦਰਾ ਪੰਜ ਸੌ ਪਚਾਸੀ ਡੀ I the demand ਕਿੰਨੀ? ਨੜਿਨਵੇਂ ਮਾਡਲ ਦੀ।
ਇਹਦੀ ਨੜਿਨਵੇਂ, ਹਾਂ ਡਬਲ ਕਲੱਚ ਹੈ ਜੀ ਇਹ, Double clutch, Reena double clutch ਹੈ ਜੀ ਇਹ ਕੰਪਨੀ ਦਾ ਜੀ।
ਆ ਬਾਈ ਚੈੱਕ ਕਰਾ ਦੀ ਡਿਮਾਂਡ। ਠੀਕ ਆ। double clutch ਕੰਪਨੀ ਦਾ, ਨੜਿਨਵੇਂ ਮਾਡਲ ਦੀ ਡਿਮਾਂਡ ਕਰਦੇ ਦੋ ਲੱਖ ਪਚਾਸੀ ਹਜ਼ਾਰ ਰੁਪਈਆ।
ਹਾਂ, ਦੋ ਪਚਾਸੀ ਵੀਰੇ ਆਪਣੀ ਡਿਮਾਂਡ ਆ।
ਤੇ ਬਾਈ ਜਿਹੜਾ ਆਪਣੀ ਕਰਕੇ ਆਉਂਦਾ ਵੀਡੀਓ ਨੂੰ ਸ਼ੇਅਰ।
ਜੇ ਕੋਈ ਤੇਰੀ ਵੀਡੀਓ ਤੇ ਆਪਣੇ ਕੋਲੇ ਗਾਹਕ ਆਉਂਦਾ ਅਨਮੋਲ ਵੀਰੇ, ਤੇਰੇ ਮੂੰਹ ਨੂੰ ਡਿਸਕਾਊਂਟ ਅੱਜ ਦਈ ਜਾਂਦਾ ਮੈਂ, ਪੰਦਰਾਂ ਹੀ ਇਹ ਚੋਂ ਚੱਕ ਦੇ ਜਾ, ਦੋ ਲੱਖ ਤੇ ਸੱਤਰ ਹਜ਼ਾਰ ਦਾ ਰੇਟ ਦੇ ਦੂੰਗਾ।
ਠੀਕ ਆ ਬਾਈ। ਦੋ ਲੱਖ ਤੇ ਸੱਤਰ ਹਜ਼ਾਰ ਦਾ ਟਰੈਕਟਰ ਲੈ ਆ।
ਸਮਾਨ ਆਈ ਮੈਨੂੰ ਅਨਮੋਲ, ਜੋ ਕੁਛ ਤੂੰ ਦਿਖਾਤਾ।
ਸਮਾਨ ਬਾਈ ਇੱਕ ਵਾਰੀ ਚੈੱਕ ਹੋਰ ਕਰਾ ਦੀ।
ਹਾਂ, ਹਾਂ, ਚਾਰੇ ਟਾਇਰ ਨਵੇਂ ਜੀ ਪੈਂਦੇ ਆ ਵੀਰੇ, ਚਾਰੇ ਇਹਦੇ ਕੰਪਨੀ ਦੇ ਟਾਇਰ ਆ, ਗੁੱਡੀਅਰ ਕੰਪਨੀ ਦੇ, ਮਗਰਲੇ ਸੀਐਟ ਦੇ ਆ, ਮਗਰਲੇ ਮੂਹਰਲੇ ਗੁੱਡੀਅਰ ਦੇ ਆ।
ਫਾਈਬਰ ਹੁੱਡ, ਐਂਪ ਪੰਪ ਸਾਰਾ ਸਮਾਨ ਨਾਲ ਆ। ਠੀਕ ਆ, ਠੀਕ ਆ। ਇਹ ਚਾਰੇ ਟਰੈਕਟਰ ਆਪਾਂ ਗੱਲ ਕਰੀਏ ਕਿਹੜੇ ਪਿੰਡ ਵਿਕਾਊ ਆ?
ਹਾਂ, ਇਹ ਪਿੰਡ ਵੀਰ ਜੀ ਸੁਖਾਣਾ ਦੀ ਜੀ, ਜ਼ਿਲ੍ਹਾ ਮੋਗਾ, ਭਾਈ ਭਗਤ ਦੇ ਨੇੜੇ ਪਿੰਡ ਹੈ ਜੀ ਮੇਰਾ ਸੁਖਾਣਾ ਦਾ।
ਠੀਕ ਆ ਬਾਈ, ਜ਼ਿਲ੍ਹਾ ਤੇ ਬਾਈ ਜੀ ਨੰਬਰ ਬੋਲ ਦਿਓ।
ਨੰਬਰ ਵੀਰੇ ਆਪਾਂ ਬੋਲਦੇ ਆ, ਇੱਕ ਬੇਨਤੀ ਹੈ ਜੀ ਗਾਹਕਾਂ ਨੂੰ ਵੀ ਜਿਹੜੀ ਆਪਾਂ ਚੀਜ਼ ਦੱਸੀ ਆ ਵੀਡੀਓ ਤੇ, ਇੰਨੀ ਗੱਲ ਮੇਰੇ ਘਰੇ ਆ ਕੇ ਤੁਹਾਡੇ ਸਾਹਮਣੇ ਸ਼ੀਸ਼ਾ ਨਿਕਲੂਗੀ।
ਹਾਂਜੀ, ਠੀਕ ਆ ਬਾਈ, ਠੀਕ ਆ।
ਜਿੰਨੇ ਟਾਇਰ ਦੱਸਿਆ, ਜਿੰਨੀਆਂ ਕੰਡੀਸ਼ਨਾਂ, ਜੋ ਇੰਜਨ ਗੇਅਰ ਦੀਆਂ ਤਸੱਲੀਆਂ, ਆਈਂ ਨਿਕਲੂਗਾ ਟਰੈਕਟਰ।
ਵੀ ਟਾਇਰ ਭਾ ਵੱਧ ਨਿਕਲ ਸਕਦੇ ਆ।
ਕਈ ਵਾਰੀ ਗਾਹਕ ਯਾਰ, ਗਾਹਕ ਫੋਨ ਕਰਦਾ ਅਨਮੋਲ ਵੀਰੇ ਵੀ ਯਾਰ ਆਹ ਟਰੈਕਟਰ ਦੀਆਂ ਫੋਟੋਆਂ ਪਾ ਦਿਓ, ਇਹਦੀਆਂ ਪਾ ਦਿਓ।
ਹਾਂ, ਠੀਕ ਆ ਬਾਈ।
ਬਈ ਕਈ ਵਾਰੀ ਬਾਈ ਭਰਾਵਾ ਸਮਾਂ ਨਹੀਂ ਲੱਗਦਾ ਯਾਰ ਹਨਾ, ਘਰ ਦੇ ਕੰਮ ਧੰਦੇ ਹੋ ਜਾਂਦੇ, ਨਹੀਂ ਸਮਾਂ ਲੱਗਦਾ ਫੋਟੋਆਂ ਪਾਉਣ ਦਾ।
ਹਾਂ ਹਾਂ ਬਾਈ,
ਵੀ ਇੰਨੀ ਕੁ ਬੇਨਤੀ ਆ ਵੀ ਜਿਹੜੀ ਚੀਜ਼ ਆਪਾਂ ਐਡ ਤੇ ਦਿਖਾਉਣੀ ਆ, ਉਨੀ ਚੀਜ਼ ਨਿਕਲੂਗੀ ਆ ਕੇ।
ਠੀਕ ਆ ਬਾਈ,
ਹਾਂ, ਪਿੰਡ ਆਪਣਾ ਸੁਖਾਨੰਦ ਦਾ ਵੀਰੇ, ਭਾਈ ਭਗਤ ਦੇ ਨੇੜੇ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ।
ਠੀਕ ਆ,
ਮੋਬਾਈਲ ਨੰਬਰ ਚੁਰਾਨਵੇਂ ਇੱਕ ਸੌ ਪਚੱਤਰ ਇਕਿਆਸੀ ਪੰਜ ਸੌ ਬਿਆਸੀ ਤੇ ਆਪਣੇ ਨਾਲ ਗੱਲਬਾਤ ਕਰ ਸਕਦੇ ਆ।
ਠੀਕ ਆ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਧੰਨਵਾਦ।